ਦੁੱਖ ਦੇ ਨਾਲ ਤੁਹਾਨੂੰ ਇਹ ਗੱਲ ਦੱਸਦਾ ਕਿ ਇੱਕ ਆਪਣੇ ਪੰਜਾਬ ਦਾ ਵਿਅਕਤੀ ਗੁੰਮਸ਼ੁਦਾ ਹੋਇਆ ਪਿਆ, ਉਹਦੀ ਤੁਹਾਨੂੰ ਮੈਂ ਫੋਟੋ ਵੀ ਵਿਖਾ ਦਿੰਨਾ। ਕੋਸ਼ਿਸ਼ ਕਰੋ ਕਿ ਉਹ ਵਿਅਕਤੀ ਲੱਭ ਸਕੇ। ਬਹੁਤ ਜ਼ਿਆਦਾ ਜਿਹੜਾ ਕਹਿ ਲਓ ਪੰਜਾਬ ਦੇ ਵਿੱਚ ਉਹਦੇ ਪੋਸਟਰ ਬੈਨਰ ਲੱਗੇ ਪਏ ਆ ਕਿ ਅੱਜ ਲੱਭ ਜੇ, ਕੱਲ ਲੱਭ ਜੇ, ਪਰ ਉਹ ਲੱਭ ਨਹੀਂ ਰਿਹਾ। ਤੁਹਾਨੂੰ ਮੈਂ ਪੋਸਟਰ ਦਿਖਾ ਦਿੰਨਾ, ਪਹਿਲਾਂ ਤਾਂ ਗਾਂਹ ਜਾ, ਹੌਲੀ ਹੌਲੀ ਤੁਹਾਨੂੰ ਪੋਸਟਰ ਦਿਖਾਵਾਂਗੇ। ਬੜੇ ਦੁਖੇ ਹਿਰਦੇ ਨਾਲ ਇਹ ਆਹ ਰਿਹਾ ਗਵਾਚਿਆ ਬੰਦਾ, ਆਹ ਰਿਹਾ। ਇਹ ਢਾਈ ਸਾਲ ਹੋ ਗਏ, ਢਾਈ ਸਾਲ ਦੇ ਲਗਭਗ ਹੋ ਗਏ, ਹਲੇ ਤੱਕ ਸਾਨੂੰ ਲੱਭ ਹੀ ਨਹੀਂ ਰਿਹਾ। ਹੁਣ ਇਹ ਕਾਹਦਾ ਬੈਨਰ ਲਾਇਆ, ਸੁਣੀ ਚੱਲੋ। ਹੁਣ ਮੈਂ ਜਾਣ ਕੇ ਗੱਲ ਕਹੀ ਸੀ ਕਿ ਗਵਾਚਿਆ ਗਵਾਚਿਆ ਦਾ ਕੰਮ ਹੀ ਹੋਇਆ ਪਿਆ। ਇਹ ਬਣਾਇਆ ਇੱਕ ਸੌ ਅਠਾਰਾਂ ਨਵੇਂ ਸਕੂਲ ਆਫ ਐਮੀਨੈਂਸ। ਸਭ ਤੋਂ ਵੱਡੀ ਗੱਲ ਇਹ ਆ ਕਿ ਸਕੂਲ ਜਿਹੜੇ ਨਵੇਂ ਬਣਾਏ ਆ, ਮੈਂ ਬਹੁਤਾ ਸਮਾਂ ਨਹੀਂ ਖਰਾਬ ਕਰਦਾ। ਭਗਵੰਤ ਮਾਨ ਜੀ, ਤੁਸੀਂ ਇੱਕ ਗੱਲ ਦਾ ਗੱਲ ਕਰਦੇ ਹੋ, ਤੁਸੀਂ ਜਵਾਬ ਦਿਓਗੇ ਇਸ ਗੱਲ ਦਾ ਕਿ ਜਿੰਨੇ ਸਰਕਾਰੀ ਅਫਸਰ ਆ, ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ, ਕਿ ਜਿਹੜੇ ਇਹਨਾਂ ਸਰਕਾਰੀ ਅਫਸਰਾਂ ਦੇ ਬੱਚੇ ਆ, ਸਰਕਾਰੀ ਟੀਚਰਾਂ ਦੇ ਬੱਚੇ ਆ, ਉਹ ਇਸ ਸਕੂਲ ਆਫ ਐਮੀਨੈਂਸ ਦੇ ਵਿੱਚ ਉਹਨਾਂ ਨੇ ਦਾਖਲਾ ਕਰਾ ਲਿਆ? ਕੀ ਡੀਸੀ ਦੇ ਬੱਚਿਆਂ ਨੇ ਦਾਖਲਾ ਕਰਾ ਲਿਆ? ਐਸਐਸਪੀ ਦੇ ਬੱਚਿਆਂ ਨੇ ਦਾਖਲਾ ਕਰਾ ਲਿਆ? ਜੱਜਾਂ ਦੇ ਬੱਚਿਆਂ ਨੇ ਦਾਖਲਾ ਕਰਾ ਲਿਆ? ਇਹ ਤੁਸੀਂ ਦੱਸੋ, ਇਹ ਆਪ ਦੱਸੋ ਇਹ ਗੱਲ। ਜੇਕਰ ਤਗੜੀਆਂ ਪੋਸਟਾਂ ਦੇ ਬੱਚਿਆਂ ਨੇ ਐਸਐਸਪੀ, ਡੀਐਸਪੀ, ਐਸਐਚਓ ਤਾਂ ਦੂਰ ਦੀ ਗੱਲ ਆ, ਮੈਂ ਕਹਿੰਨਾ ਆ ਕਿਸੇ ਸਿਪਾਹੀ ਦੇ ਬੱਚੇ ਨੇ ਇੱਥੇ ਜਿਹੜੇ ਕੱਲ ਉਹ ਵੀ ਪ੍ਰਾਈਵੇਟ ਪੜ੍ਹਾਉਂਦੇ ਫਿਰਦੇ ਆ। ਜੇਕਰ ਸਕੂਲ ਆਫ ਐਮੀਨੈਂਸ ਐਡੇ ਚੰਗੇ ਬਣ ਚੁੱਕੇ ਆ ਤੇ ਤੁਸੀਂ ਇਹ ਗੱਲ ਦਾ ਜਵਾਬ ਦਿਓ, ਇਹ ਤੁਹਾਡੇ ਮਹੱਲਾ ਕਲੀਨਿਕ ਕਰ ਗਏ ਆ। ਪੰਜਾਬ ਦੇ ਵਿੱਚ ਤਾਂ ਮਹੱਲਾ ਕਲੀਨਿਕ ਖੋਲ੍ਹਤੇ ਤੇ ਆਪ ਦਵਾਈ ਲੈਣ ਜਾ ਕੇ ਦਿੱਲੀ ਪੈ ਜਾਂਦਾ। ਹੁਣ ਇਹ ਸਕੂਲ ਆਫ ਐਮੀਨੈਂਸ ਤੁਹਾਡੇ ਸਾਰੇ ਦੇ ਸਾਰੇ ਓਨਾ ਚਿਰ ਨਹੀਂ ਫਾਲਾ ਜਿੰਨ ਹਲੇ ਚੱਲ ਤੁਹਾਡੇ ਐਮਐਲਏ ਦੇ ਤਾਂ ਨਵੇਂ ਨਵੇਂ ਵਿਆਹ ਹੋਏ ਆ, ਹਲੇ ਤਾਂ ਦੋ ਤਿੰਨ ਸਾਲਾਂ ਦੇ, ਮਤਲਬ ਪ੍ਰਮਾਤਮਾ ਝੋਲੀਆਂ ਭਰੇ, ਸੱਚੇ ਪਾਤਸ਼ਾਹ ਸੁਣੇ, ਪੁੱਤਰਾਂ ਦੀ ਦਾਤ, ਧੀਆਂ ਦੀ ਦਾਤ ਸਭ ਨੂੰ ਬਖਸ਼ੇ। ਹੁਣ ਇਹ ਚਲੋ ਤੁਹਾਨੂੰ ਤਾਂ ਟਾਈਮ ਲੱਗ ਗਈ, ਮਤਲਬ ਤੁਹਾਡੀ ਹਲੇ ਜਿਹੜਾ ਕਹਿ ਲਓ ਸਕੂਲ ਤੁਸੀਂ ਤਾਂ ਹਲੇ ਨਹੀਂ ਪੜ੍ਹਾ ਸਕਦੇ। ਕੀ ਅਫਸਰਾਂ ਦੇ ਬੱਚੇ ਸਕੂਲ ਆਫ ਐਮੀਨੈਂਸ ਦੇ ਵਿੱਚ ਪੜ੍ਹਨੇ ਸ਼ੁਰੂ ਹੋ ਗਏ ਆ? ਇਹ ਦੱਸਿਆ ਜੇ। ਹੁਣ ਇਹ ਵੀ ਸੁਣ ਲਓ ਗੱਲ, ਆਹ ਤੁਸੀਂ ਇੱਕ ਗੱਲ ਵੇਖੋ, ਆਹ ਕਿੱਡਾ ਲੋਹਾ ਮੋਟਾ ਲਾਇਆ ਪਿਆ। ਇਹ ਕਿਹੜਾ ਰੋਡ ਆ? ਇਹ ਰੋਡ ਹੈਗਾ ਫਾਜ਼ਿਲਕਾ ਤੋਂ ਲੈ ਕੇ ਮਲੋਟ ਵਾਲਾ ਰੋਡ ਆ, ਫਾਜ਼ਿਲਕਾ ਮਲੋਟ ਵਾਲਾ। ਕਿੱਡੀ ਪਾਈਪ ਆ ਲੋਹੇ ਦੀ, ਗਾਂਹ ਵਿਖਾ ਯਾਰ, ਐਡਾ ਆ ਲੋਹੇ ਦੀ ਐਡੀ ਪਾਈਪ ਆ। ਜੇਕਰ ਕਿਸੇ ਗਰੀਬ ਨੂੰ ਤੁਸੀਂ ਕਮਰਾ ਨਹੀਂ ਪਾ ਕੇ ਦੇ ਸਕਦੇ, ਗਾਂਹ ਵੀ ਆ ਜਾ, ਆ ਵਿਚਾਲੋਂ ਜੇ ਵਿਖਾ ਕਿੱਡੀਆਂ ਕਿੱਡੀਆਂ ਪਾਈਪਾਂ ਲੱਗੀਆਂ।
ਇਹ ਆਹ ਵੇਖੋ ਕਿੱਡੀਆਂ ਕਿੱਡੀਆਂ ਪਾਈਪਾਂ ਲੱਗੀਆਂ। ਹੁਣ ਐਡੀਆਂ ਐਡੀਆਂ ਪਾਈਪਾਂ ਲਾਈਆਂ, ਲੋਹਾ ਪਤਾ ਨਹੀਂ, ਮੈਂ ਕਹਿੰਦਾ ਇੰਨਾ ਮਹਿੰਗਾ ਲੋਹਾ ਹੋਇਆ ਪਿਆ, ਤੁਸੀਂ ਹਜ਼ਾਰਾਂ ਰੁਪਈਆ ਇੱਥੇ ਲਾਈ ਜਾਂਦੇ ਆ। ਔਰ ਮੈਂ ਕਈ ਵਾਰ ਵੇਖਿਆ ਮੁਕਤਸਰ ਤੋਂ ਕੋਟਕਪੂਰਾ ਰੋਡ ਤੇ ਵੀ ਤੁਹਾਡੇ ਐਨੇ ਹੀ ਜਿਹੜਾ ਕਹਿ ਲੋ ਪੋਸਟਰ ਲੱਗੇ ਪਏ ਆ ਲੋਹੇ ਦੀਆਂ ਪਾਈਪਾਂ ਵਾਲੇ। ਆਹ ਕਰੋੜਾਂ ਰੁਪਈਏ ਦਾ ਤੁਸੀਂ ਲੋਹਾ ਇੱਥੇ ਪਏ ਪਏ ਨੂੰ ਜੰਗਾਲ ਲੱਗ ਜਾਣੀ ਆ ਪਏ ਪਏ ਨੂੰ। ਨਾਲ ਇੱਕ ਗੱਲ ਹੋਰ, ਜਦੋਂ ਦਾ ਕੋਈ ਇਸ ਸਰਕਾਰੀ ਜਗ੍ਹਾ ਦੇ ਵਿੱਚ ਕੋਈ ਬੰਦਾ ਦੁਕਾਨ ਪਾ ਲੇ, ਤੁਸੀਂ ਉਹਦੀ ਦੁਕਾਨ ਚੁਕਾ ਦਿੰਦੇ ਆ ਪ੍ਰਸ਼ਾਸਨ ਸਾਡਾ, ਤੇ ਆਹ ਤੁਹਾਡੇ ਬੈਨਰਾਂ ਨੂੰ ਚੱਟਣਾ ਕਿਸੇ ਨੇ, ਜੀਭ ਮਾਰਨੀ ਆ ਪੀਲੇ ਬੈਨਰ ਤੇ ਕਿਸੇ ਨੇ। ਕਮਾਲ ਹੋ ਗਈ ਤੁਹਾਡੀ। ਹੁਣ ਗਾਂਹ ਆ ਜਾਓ, ਹੁਣ ਇੱਥੇ ਕੀ ਲਿਖਿਆ? ਅੱਠ ਸੌ ਬਹੱਤਰ ਮਹ ਆਮ ਆਦਮੀ ਕਲੀਨਿਕ ਭਗਵੰਤ ਮਾਨ। ਵਾਹ ਜੀ ਵਾਹ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ, ਪਾਤਸ਼ਾਹੀ ਜੀਓ। ਤੁਹਾਡੇ ਪੋਸਟਰ ਵੇਖ ਵੇਖ ਹੈਰਾਨ ਹੋਏ ਪਏ ਆ, ਤੁਹਾਡੇ ਪੋਸਟਰ ਵੇਖ ਵੇਖ ਹੈਰਾਨ ਹੋਏ ਪਏ ਆ। ਹੁਣ ਅੱਠ ਸੌ ਬਹੱਤਰ ਮੁਹੱਲਾ ਕਲੀਨਿਕ ਬਣਾਏ ਆ, ਪਹਿਲਾਂ ਪੰਜ ਸੌ ਮੁਹੱਲਾ ਕਲੀਨਿਕ ਸੀ ਲਗਭਗ। ਇਹ ਤੁਸੀਂ ਇਹ ਯਾਦ ਰੱਖੋ, ਡੇਢ ਸੌ ਕਰੋੜ ਰੁਪਏ ਦੇ ਮੁਹੱਲਾ ਕਲੀਨਿਕ ਬਣਾ ਦਿੱਤੇ ਆ। ਤੇ ਤੁਹਾਡੇ ਮੁਹੱਲਾ ਕਲੀਨਿਕਾਂ ਦਾ ਫਾਇਦਾ ਕੀ ਆ? ਜਿਹੜੇ ਬੰਦੇ ਨੇ ਮੁਹੱਲਾ ਕਲੀਨਿਕ ਬਣਾਏ ਹੋਣ, ਉਸ ਬੰਦੇ ਦਾ ਇਲਾਜ ਜਾ ਕੇ ਅਪੋਲੋ ਦਿੱਲੀ ਹਸਪੀਟਲ ਦੇ ਵਿੱਚ ਹੋਵੇ, ਐਦੋਂ ਉੱਤੇ ਕੀ ਸ਼ਰਮ ਵਾਲੀ ਗੱਲ ਹੋ ਸਕਦੀ ਆ? ਐਦੋਂ ਉੱਤੇ ਮੈਂ ਤੁਹਾਨੂੰ ਕਿਹੜੀ ਸ਼ਰਮ ਵਾਲੀ ਗੱਲ ਦੇਵਾਂ? ਦੂਜੇ ਨੰਬਰ ਤੇ ਝਾਤੀ ਮਾਰਿਆ ਜੇ ਕਿ ਚਲੋ ਪੰਜਾਬ ਦੇ ਅੱਠ ਸੌ ਬਹੱਤਰ ਮੁਹੱਲਾ ਕਲੀਨਿਕਾਂ ਦੇ ਵਿੱਚ ਕੋਈ ਇੱਧਰ ਵਿਖਾਓ, ਇੱਧਰ ਇੱਧਰ ਹੱਥ ਜੋੜੀ ਖੜਾ ਹੋ, ਹੱਥ ਤਾਂ ਤੈਨੂੰ ਅਸੀਂ ਜੋੜਦੇ ਹਾਂ ਕਿ ਮਾੜਾ ਮੋਟਾ ਸਾਡਾ ਪੈਸਾ ਬਚਾ ਦੇ। ਆ ਪੈਸਾ ਕਿੱਥੋਂ ਆਈ ਜਾਂਦਾ, ਕਿਹੜੀ ਥਾਂ ਤੋਂ ਪੈਸਾ ਲਿਆ ਰਹੇ ਆ ਮਾਨ ਸਾਹਿਬ? ਉਹ ਮਾਨ ਸਾਹਿਬ ਜੀ, ਹੈਲੋ ਮਾਨ ਸਾਹਿਬ, ਆ ਤੁਹਾਡੇ ਅੱਠ ਸੌ ਬਹੱਤਰ ਮੁਹੱਲਾ ਕਲੀਨਿਕ ਜਿਹੜੇ ਬਣੇ ਆ, ਤੁਹਾਡਾ ਇਹਨਾਂ ਤੇ ਇਲਾਜ ਨਹੀਂ ਹੋ ਸਕਿਆ। ਇਹ ਜਿਹੜੇ ਇੱਕ ਮੁਹੱਲਾ ਕਲੀਨਿਕ ਦੇ ਜਿਹੜੇ ਕਹ ਲਓ ਮੁੱਖ ਮੰਤਰੀ ਦਾ ਇਲਾਜ ਨਹੀਂ ਕਰ ਸਕੇ, ਉਹ ਆਮ ਜਨਤਾ ਦਾ ਕਿੱਥੋਂ ਇਲਾਜ ਕਰ ਦੇਣਗੇ? ਆਏ ਹਾਏ ਹਾਏ ਹਾਏ, ਕਿਹੜੇ ਕਿੱਥੇ ਰਪਟ ਲਿਖਾਵਾਂ, ਦਿਲ ਸਾਡਾ ਚੋਰੀ ਹੋ ਗਿਆ। ਹੁਣ ਤੁਸੀਂ ਰਪਟ ਪਤਾ ਨਹੀਂ ਕਿੱਥੇ ਲਿਖਾਓਗੇ। ਤੁਹਾਡਾ ਵੀ ਜਿਹੜਾ ਚੋਣ ਮੈਨੀਫੈਸਟੋ ਸੀ ਉਹ ਵੀ ਚੋਰੀ ਹੋ ਗਿਆ। ਨਵੇਂ ਨਵੇਂ ਮੰਤਰੀ ਬਣਾਉਣ ਤੇ ਰਹਿੰਦੇ ਆ ਤੁਸੀਂ, ਤੇ ਆਹ ਏਡੇ ਏਡੇ ਬੈਨਰ ਲਾ ਕੇ ਤੁਸੀਂ ਕੀ ਲੋਕਾਂ ਨੂੰ ਦੱਸ ਰਹੇ ਆ ਯਾਰ, ਸਮਝ ਨਹੀਂ ਆਉਂਦੀ। ਉਹ ਅਸੀਂ ਵੇਖਦੇ ਰਹਿੰਦੇ ਆ, ਸਾਡੀਆਂ ਅੱਖਾਂ 'ਚ ਹੀ ਵੱਜੀ ਜਾਂਦਾ, ਬਸ ਚਲਕੋਰ ਹੀ ਪਈ ਜਾਂਦੀ ਹੈ ਜਿਹੜਾ ਇੰਨਾ ਕੁਝ ਬਣਾਇਆ।
ਮੇਰੇ ਬਾਪੂ ਨੂੰ ਮੰਗਲਵਾਰ ਜਿਹੜਾ ਕਹ ਲਓ ਪੰਦਰਾਂ ਕੁ ਦਿਨ ਹੋ ਚੁੱਕੇ ਆ, ਲਾਈਟ ਲੱਗੀ ਆ ਗਿਆਰਾਂ ਹਜ਼ਾਰ ਵੋਲਟ ਦੀ। ਮੈਂ ਪ੍ਰਾਈਵੇਟ ਹਸਪੀਟਲ ਦਾਖਲ ਕਰਾਇਆ, ਕੁਝ ਸੱਜਣਾ ਨੇ ਮਦਦ ਵੀ ਕੀਤੀ ਤੇ ਹਿਸਾਬ ਲਾ ਲਓ ਵੀ ਤੇਰਾਂ ਤੇਰਾਂ ਹਜ਼ਾਰ ਰੁਪਏ ਦੇ ਟੀਕੇ ਇੱਕ ਦਿਨ ਚ ਲੱਗਦੇ ਰਹੇ ਆ। ਤੇ ਜੇਕਰ ਉਹੀ ਸਰਕਾਰੀ ਹਸਪੀਟਲਾਂ ਦੇ ਵਿੱਚ ਇਹ ਸਹੂਲਤਾਂ ਹੁੰਦੀਆਂ ਤੇ ਮੈਨੂੰ ਆਪਾਂ ਨੂੰ ਕਿਸੇ ਦੀ ਮਦਦ ਮੰਗਣ ਦੀ ਲੋੜ ਨਾ ਪੈਂਦੀ। ਤੇ ਆ ਇੱਕ ਸੌ ਮਹੱਲਾ ਕਲੀਨਿਕ ਕੀ ਦੱਸੀਏ ਤੁਹਾਨੂੰ, ਹਲੇ ਆ ਕਹਿੰਦੇ ਪ੍ਰਕਾਸ਼ ਮੁਫਤ ਦਵਾਈਆਂ ਹੈ, ਅੱਸੀ ਪ੍ਰਕਾਰ ਦੀਆਂ ਦਵਾਈਆਂ। ਕਿਹੜੀਆਂ ਦਵਾਈਆਂ? ਕਿ ਇਹ ਦਵਾਈ ਕਾਹਦੀ ਆ? ਤੁਹਾਡੇ ਲੀਵਰ ਦੀ ਦਵਾਈ ਮਿਲ ਜੂਗੀ? ਕਹਿੰਦੇ ਸੀ ਨਾ ਲੀਵਰ ਖਰਾਬ ਆ, ਚਲੋ ਕੋਈ ਗੱਲ ਨਹੀਂ, ਇੱਥੋਂ ਕਿੱਥੋਂ ਮਿਲਣੀ ਹੈ। ਫਿਰ ਮਾਨ ਸਾਹਿਬ, ਮੈਨੂੰ ਮਾਨ ਸਾਹਿਬ ਨਾਲ ਹੀ ਗੱਲ ਕਰਨ ਤੋਂ ਗਾਂਹ ਆ ਜਾ ਮਾੜਾ ਜਿਹਾ, ਗਾਂਹ ਆ ਜਾ। ਇਹ ਮਾਨ ਸਾਹਿਬ ਜਿਹੜੀਆਂ ਅੱਸੀ ਪ੍ਰਕਾਰ ਦੀਆਂ ਮੁਫਤ ਦਵਾਈਆਂ, ਉਹ ਦਵਾਈ ਕਾਹਦੀ ਕਾਹਦੀ ਆ? ਉਹਦੇ ਵਿੱਚ ਢਿੱਡ ਦੁਖਣ ਦੀ ਦਵਾਈ ਹੈਗੀ ਆ, ਕੱਲ ਨੂੰ ਦਿੱਲੀ ਨਾ ਪੈ ਜਾਓ ਤੁਸੀਂ ਜਾ ਕੇ। ਕੀ ਇਹ ਇੱਕ ਦਵਾਈ ਇਹੋ ਜਿਹੀ ਵੀ ਸਾਨੂੰ ਇਹਦੇ ਵਿੱਚ ਨਾ ਇਕਿਆਸੀ ਪ੍ਰਕਾਰ ਦੀਆਂ ਕਰ ਦਿਓ, ਇੱਕ ਦਵਾਈ ਬੇਸ਼ਰਮੀ ਦੀ ਪਾ ਦਿਓ ਇਹਦੇ ਚ, ਉਹ ਬੇਸ਼ਰਮੀ ਦੀ ਦਵਾਈ ਅਸੀਂ ਲੈ ਲਿਆ ਕਰਾਂਗੇ, ਅਸੀਂ ਚੁੱਪ ਕਰਕੇ ਬਹਿ ਜਾ ਕਰਾਂਗੇ। ਨਹੀਂ ਸਾਥੋਂ ਭਰਾਵਾ, ਜੇਕਰ ਤੂੰ ਸਾਨੂੰ ਸ਼ਰਮਿੰਦਗੀ ਦੀਆਂ ਗੋਲੀਆਂ ਨਾ ਖਵਾਈਆਂ, ਸਾਡੇ ਅੱਗੇ ਕੱਖ ਨਹੀਂ ਰਹਿਣਾ। ਮੇਰੇ ਹਿਸਾਬ ਦੇ ਨਾਲ ਪੰਦਰਾਂ ਆ ਵੀਹ ਪੱਚੀ ਹਜ਼ਾਰ ਰੁਪਏ ਦਾ ਇੱਥੇ ਲੋਹਾ ਤੁੰਨਿਆ ਪਿਆ, ਲੋਹਾ ਲੱਗਿਆ ਪਿਆ ਇੱਥੇ ਥਾਂ ਥਾਂ ਤੇ, ਹੋਰ ਕਈ ਥਾਵਾਂ ਤੇ ਲੋਹਾ ਲਾਇਆ ਪਿਆ। ਇਹ ਲੋਹੇ ਦਾ ਬੈਨੀਫਿਟ ਕੀ ਆ ਕਿਸੇ ਨੂੰ? ਲੋਕਾਂ ਦੇ ਮਕਾਨ ਪਵਾ ਦਿਓ, ਤੁਹਾਡੀ ਫੋਟੋ ਟੰਗ ਕੇ ਕੀ ਕਹਿਣਾ। ਲੋ ਤੁਸੀਂ ਕਰੋੜਾਂ ਰੁਪਈਆਂ ਦਾ ਕਰਜ਼ਾ ਚੱਕ ਲਿਆ, ਗਾਂਹ ਯਾਰ ਇਹਦੇ ਨਾਲ ਹੀ ਗੱਲ ਕਰੀਏ। ਆ ਮਾਨ ਸਾਹਿਬ, ਹਲੋ ਮਾੜੇ ਥੱਲੇ ਤਾਂ ਹੋ, ਇਹਨਾਂ ਨੇ ਗੱਲ ਕਿੱਥੇ ਸੁਣੀ ਸਾਡੀ। ਮਾਨ ਸਾਹਿਬ, ਜਿਹੜਾ ਤੁਸੀਂ ਕਰਜ਼ਾ ਚੱਕਿਆ ਉਹਦੀਆਂ ਤਾਂ ਕਿਸ਼ਤਾਂ ਭਰਤੀਆਂ, ਚਲੋ ਇੱਧਰ ਵੀ ਦੱਸੀ ਇਹਨੇ। ਜਿਹੜਾ ਮਾਨ ਸਾਹਿਬ ਨੇ, ਮਾਨ ਸਾਹਿਬ ਜੀ, ਜਿਹੜਾ ਤੁਸੀਂ ਕਰਜ਼ਾ ਚੱਕਿਆ ਉਹਦੀਆਂ ਤਾਂ ਕਿਸ਼ਤਾਂ ਭਰਤੀਆਂ, ਜਿਹੜਾ ਪੁਰਾਣਾ ਕਰਜ਼ਾ ਸੀ। ਬੇਈਮਾਨੀ ਤੁਸੀਂ ਕਰਦੇ ਨਹੀਂ ਗਏ ਤੇ ਤੁਸੀਂ ਇੱਕ ਰੁਪਈਏ ਦੀ ਬੇਈਮਾਨੀ ਨਹੀਂ ਕਰਦੇ, ਸਾਰਿਆਂ ਨੂੰ ਕਹਿੰਦੇ ਆ। ਫਿਰ ਆ ਬੈਨਰ ਤੁਹਾਡੇ ਕੌਣ ਛਪਾ ਕੇ ਦੇਈ ਜਾਂਦਾ, ਜਿਹੜਾ ਮੇਰੇ ਹਿਸਾਬ ਨਾਲ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਈਏ ਇਹਨਾਂ ਤੇ ਖਰਚਾ ਹੁੰਦਾ? ਕੀ ਗੱਲ, ਜਿਹੜੀ ਬਾਪੂ ਜੀ ਦੀ ਪੱਚੀ ਹਜ਼ਾਰ ਰੁਪਈਆ ਪੈਨਸ਼ਨ, ਹਲੋ ਮਾਨ ਸਾਹਿਬ ਜੀ, ਹਲੋ ਬੋਲੋ ਬਾਈ ਜੀ, ਮਾੜੇ ਜਿਹੇ ਅਸੀਂ ਵੀ ਹੱਥ ਜੋੜਦੇ ਹਾਂ। ਜਿਹੜਾ ਪੱਚੀ ਹਜ਼ਾਰ ਰੁਪਈਏ ਦੀ ਜਿਹੜੀ ਪੈਨਸ਼ਨ ਆਉਂਦੀ ਸੀ, ਕੋਈ ਵਿਆਜ ਲੱਗਿਆ ਉਹਨੂੰ? ਜਾਂ ਜਿਹੜੇ ਤਿੰਨ ਲੱਖ ਦੇ ਬੂਟ, ਹਲੋ ਮਾਨ ਸਾਹਿਬ ਝਾਤ ਹੀ ਨਹੀਂ ਮਾਰਦੇ, ਇੱਕ ਤਾਂ ਕਿੱਥੇ ਗਰੀਬਾਂ ਦੀ ਸੁਣਦੇ ਆ ਇਹ। ਜਿਹੜੇ ਤਿੰਨ ਲੱਖ ਦੇ ਬੂਟ ਪਾਉਂਦੇ ਆ, ਉਹ ਹੁਣ ਕੋਈ ਉਹਦੇ ਚ ਕੋਈ ਸੋਨਾ ਸੋਨਾ ਨਿਕਲਦਾ ਜਿਹਦੇ ਨਾਲ ਆ ਚੱਲੀਏ? ਤੇ ਗੱਲ ਸੋਚਣ ਵਾਲੀ ਆ ਮਾਨ ਸਾਹਿਬ ਕਿ ਕਰਜ਼ਾ ਚੱਕਿਆ ਤੁਸੀਂ, ਹਜ਼ਾਰਾਂ ਕਰੋੜਾਂ ਰੁਪਈਆ ਕਰਜ਼ਾ ਚੱਕ ਲਿਆ ਪੰਜਾਬ ਦੇ। ਤੁਸੀਂ ਆ ਸਾਡੇ ਸਿਰ ਦੇ ਵਾਲ ਆ ਨਾ ਜਿਹੜੇ, ਸਾਡੇ ਆਉਣ ਵਾਲੇ ਜਿਹੜੇ ਬੱਚਿਆਂ ਨੇ ਧਰਤੀ ਤੇ ਜਨਮ ਲੈਣਾ, ਉਹਨਾਂ ਦੇ ਵੀ ਵਾਲ ਬੰਨ੍ਹਤੇ ਤੁਸੀਂ। ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਤੁਸੀਂ ਉਹ ਤਾਂ ਕਹਿੰਦੇ ਹੁੰਦੇ ਅਸੀਂ ਕਿਸ਼ਤਾਂ ਭਰਤੀਆਂ, ਅਸੀਂ ਵੀ ਹੱਥ ਜੋੜਦੇ, ਤੁਸੀਂ ਕਹਿੰਦੇ ਹੁੰਦੇ ਆ ਕਿਸ਼ਤਾਂ ਭਰਤੀਆਂ, ਪਰ ਜੇਕਰ ਉਹ ਪੈਸੇ ਦੀਆਂ ਕਿਸ਼ਤਾਂ ਭਰੀ ਜਾਂਦੇ ਆ, ਫਿਰ ਆ ਬੈਨਰ ਛਪਾਉਣ ਨੂੰ ਕਿੱਥੋਂ ਲਈ ਆਉਂਦੇ ਆ? ਹੈਲੋ ਮਾਨ ਸਾਹਿਬ, ਆ ਮੋਰੀਆਂ ਵੀ ਕੱਢੀਆਂ ਪਈਆਂ ਤੁਹਾਡੇ ਬੈਨਰਾਂ 'ਚ ਵੀ ਹਵਾ ਹਵਾ ਪੈ ਕੇ ਪਾਟਣ ਨਾ। ਤੇ ਮਾਨ ਸਾਹਿਬ, ਇਹ ਤਾਂ ਧੁੱਪ ਲੱਗਦੀ ਆ ਤੁਹਾਨੂੰ, ਸ਼ਾਮ ਦੁਪਹਿਰੇ ਧੁੱਪ ਲੱਗਣੀ ਆ, ਤੁਹਾਡਾ ਰੰਗ ਕਾਲਾ ਹੋ ਜਾਣਾ, ਨਾਲੇ ਆ ਬੈਨਰਾਂ ਦਾ ਰੰਗ ਪੀਲੇ ਤੋਂ ਖਰਾਬ ਹੋ ਜਾਣਾ। ਤੇ ਜੇਕਰ ਇਹੀ ਜਿਵੇਂ ਤੁਸੀਂ ਆ ਕਰੋੜਾਂ ਰੁਪਈਆਂ ਦੀਆਂ ਜਿਵੇਂ ਆ ਆਹ ਵੇਖ ਲਓ, ਲੋਕ ਕਹਿਣ ਕਿਤੇ ਐਵੇਂ ਕੱਟਦਾ। ਆਹ ਵੇਖੋ ਕਿੱਡਾ ਮੋਟਾ ਲੋਹਾ ਲੱਗਿਆ। ਇਹੀ ਯਾਰ ਕਿਸੇ ਮੈਂ ਕਹਿੰਦਾ ਤੁਸੀਂ ਹਜ਼ਾਰਾਂ ਕਰੋੜਾਂ ਰੁਪਈਆ ਜਿਹੜਾ ਲਾਉਂਗੇ, ਮੇਰੇ ਹਿਸਾਬ ਨਾਲ ਤਾਂ ਕਰੋੜਾਂ ਰੁਪਈਆ ਲੱਗ ਜਾਣਾ। ਇਹ ਕਰੋੜਾਂ ਰੁਪਈਆਂ ਦੇ ਲੋਕਾਂ ਦੇ ਮਕਾਨ ਪਾ ਦੋ। ਇੱਧਰ ਹੀ ਕਹਿੰਦੇ ਆਪਾਂ, ਤੁਸੀਂ ਇੱਧਰ ਨਾ, ਆਪਾਂ ਉਹਨੂੰ ਗੱਲ ਕਰੀਏ ਆਪਾਂ ਇੱਧਰ। ਮਾਨ ਸਾਹਿਬ, ਜੇਕਰ ਇਹੀ ਲੋਕਾਂ ਦੇ ਕਮਰੇ ਪਵਾ ਦੋ, ਤੁਹਾਨੂੰ ਸੀਸਾਂ ਦੇਣਗੇ, ਪਰ ਹੁਣ ਤਾਂ ਸਾਡੇ ਕੋਲੋਂ ਬਦ ਸੀਸਾਂ ਨਿਕਲੀ ਜਾਂਦੀਆਂ। ਫਿਰ ਮਾਨ ਸਾਹਿਬ ਤੁਸੀਂ ਕਹਿੰਦੇ ਆ ਦੋ ਕਰੋੜ ਲਾਭਪਾਤਰੀ, ਦੋ ਕਰੋੜ ਲਾਭਪਾਤਰੀ ਤਾਂ ਬਣੀ ਹੋਈ ਆ, ਪਰ ਲਾਭਪਾਤਰੀ ਚੋਂ ਕਿਸੇ ਨੂੰ ਅੱਜ ਤੱਕ ਵੀ ਚਵਾਨੀ ਨਹੀਂ ਮਿਲੀ। ਕਿ ਲਾਭਪਾਤਰੀ ਦਾ ਫਾਇਦਾ ਕੀ ਆ? ਲਾਭਪਾਤਰੀ ਤਾਂ ਕਾਂਗਰਸ ਵੇਲੇ ਦੀ ਚੱਲੀ ਤੁਰੀ ਆਉਂਦੀ ਆ। ਵਾਹ ਮਾਨ ਸਾਹਿਬ ਵਾਹ। ਲੋ ਵੇਖੋ ਜੀ, ਸਕੂਲ ਆਫ ਐਮੀਨੈਂਸ ਵੀ ਬਣਾਤੇ, ਹਲੇ ਤੱਕ ਸਰਕਾਰੀ ਅਫਸਰਾਂ ਦੇ ਬੱਚੇ ਸਕੂਲ ਆਫ ਐਮੀਨੈਂਸ ਚ ਐਡਮਿਸ਼ਨਾਂ ਨਹੀਂ ਕਰਾਈਆਂ। ਔਰ ਦੂਜੇ ਪਾਸੇ ਅੱਠ ਸੌ ਬਹੱਤਰ ਮੁਹੱਲਾ ਕਲੀਨਿਕ ਵੀ ਬਣਾਤੇ ਲਗਭਗ ਡੇਢ ਸੌ ਕਰੋੜ ਰੁਪਏ ਦੇ। ਇੱਕ ਮੁੱਖ ਮੰਤਰੀ ਦਾ ਇਲਾਜ ਨਹੀਂ ਕਰ ਸਕੇ ਮੁਹੱਲਾ ਕਲੀਨਿਕ। ਤੇਈ ਜ਼ਿਲ੍ਹਿਆਂ ਦੇ ਹਸਪੀਟਲਾਂ ਵਿੱਚੋਂ ਇੱਕ ਵੀ ਹਸਪੀਟਲ ਨਹੀਂ ਇਹੋ ਜਿਹਾ ਜਿਹੜਾ ਮੁੱਖ ਮੰਤਰੀ ਦਾ ਇਲਾਜ ਕਰ ਸਕੇ। ਤੇ ਜਿਹੜਾ ਇੱਕ ਬੰਦੇ ਦਾ ਇਲਾਜ ਨਹੀਂ ਕਰ ਸਕਦਾ, ਉਹ ਤਿੰਨ ਕਰੋੜ ਲੋਕਾਂ ਦਾ ਇਲਾਜ ਕਿੱਥੋਂ ਕਰ ਦੂਗਾ? ਛੱਡੋ ਪਰੇ, ਚੱਲ ਗਏ ਯਾਰ। ਇਹ ਤਾਂ ਵੇਖ ਕਿੱਡਾ ਲੋਹਾ ਲਾਇਆ ਮਾਰ ਕੇ। ਬਿਲਡਿੰਗ ਵਾਲੇ ਨੇ ਵੀ ਪੈਸੇ ਲਏ ਹੋਣੇ ਵਿੱਚੋਂ, ਵਿਖਾ ਇੱਥੋਂ ਕੀ ਵਿਖਾਉਣਾ। ਆਹ ਬਿਲਡਿੰਗ ਵਾਲੇ ਨੇ ਵੀ ਪੈਸੇ ਲਏ ਹੋਣੇ ਆ। ਐ ਹੈ ਆ ਭਾਈ ਯਾਰ, ਕਿਤੇ ਇੱਥੇ ਇਹਦੇ ਨਾਲ ਤਾਂ ਕੋਈ ਬੱਸ ਅੱਡਾ ਹੀ ਬਣਾ ਦਿੰਦੇ, ਕੋਈ ਮਾੜਾ ਮੋਟਾ ਕੋਈ ਬੰਦਾ ਛਾਵੇਂ ਹੀ ਬਹਿ ਜਾਂਦਾ। ਐ ਸਰਦਾਰ ਭਗਵੰਤ, ਵਾਹ, ਫਿਰ ਤਾਂ ਜੀ ਕਰਦਾ ਹੱਥ ਹੀ ਜੋੜ। ਚਲੋ ਇੰਨਾ ਫਾਇਦਾ ਤਾਂ ਹੋ ਗਿਆ ਮਾਨ ਸਾਹਿਬ, ਇੱਥੇ ਛਾਂ ਆ ਗਈ ਤੁਹਾਡੀ, ਆਹ ਛਾਂ ਜੀ ਆ ਗਈ ਹੈ। ਚਲੋ ਆਹ ਬੈਨਰਾਂ ਨੂੰ ਛਾਂ ਥੋੜੀ ਥੋੜੀ ਦਿੰਦੇ ਆ। ਇੱਕ ਬਠਿੰਡਿਓਂ ਮੈਂ ਆਇਆ ਸੀ ਦਵਾਈ ਲੈ ਕੇ, ਬਾਪੂ ਦੀਆਂ ਰਿਪੋਰਟਾਂ ਸੈਂਡ ਕੀਤੀਆਂ ਸੀ ਵੀ ਦਿਮਾਗੀ ਪਰੇਸ਼ਾਨੀ ਹੈ ਥੋੜੀ ਜਿਹੀ ਲਾਈਟ ਦੇ ਕਾਰਨ।
ਦਵਾਈ ਲੈ ਕੇ ਆਈ ਜਾਵਾਂ ਤੇ ਉੱਥੇ ਜਿੱਥੇ ਜਹਾਜ਼ ਚੌਂਕ ਆ, ਜਿਹੜਾ ਹਵਾਈ ਚੌਂਕ ਕਹਿ ਲਓ, ਉੱਥੇ ਇਹਨਾਂ ਦੇ ਮੰਤਰੀ ਦੀ ਲੱਗੀ ਪਈ ਸੀ ਕਿ ਮੰਤਰੀ ਸੀ ਆਮ ਆਦਮੀ ਪਾਰਟੀ ਪਾਇਆ ਪਿਆ ਸੀ, ਆਖੇ ਰੁੱਖ ਲਗਾਓ ਧਰਤੀ ਬਚਾਓ। ਤੇ ਜਿਹੜਾ ਤੁਸੀਂ ਆ ਆ ਮੇਰੇ ਹਜ਼ਾਰਾਂ ਰੁਪਈਆਂ ਦੇ ਤੁਸੀਂ ਆ ਲੋਹਾ ਗੱਡੀ ਤੁਰੇ ਆਉਂਦੇ ਆ ਧਰਤੀ 'ਚ, ਇਹ ਹਜ਼ਾਰਾਂ ਰੁਪਈਆਂ ਦੇ ਤੁਸੀਂ ਚੰਗੇ ਚੰਗੇ ਫਲਾਂ ਦੇ ਬੂਟੇ ਗੱਡ ਦਿੰਦੇ, ਇਹਨੇ ਕੀ ਦੇਣਾ? ਐ ਮਾਨ ਸਾਹਿਬ, ਇਹ ਲੋਹੇ ਨੂੰ ਜੰਗਾਲ ਲੱਗ ਜਾਣੀ, ਮੈਂ ਤੁਹਾਨੂੰ ਦੱਸਾਂ, ਇਹ ਜੰਗਾਲ ਪੈ ਜੂਗੀ। ਜਿਵੇਂ ਇਹ ਹੁਣ ਮਨਿਆਦ ਸਮਝ ਲਓ ਵੀ ਦੋ ਸਾਲਾਂ ਦੇ ਵਿੱਚ ਇਹਨੇ ਵੀ ਬਰਬਾਦ ਹੋ ਜਾਣਾ ਤੇ ਦੋ ਸਾਲਾਂ ਬਾਅਦ ਤੁਹਾਡੀ ਸਰਕਾਰ ਵੀ ਨਹੀਂ ਆਉਂਦੀ। ਖੂਹ ਦੇ ਵਿੱਚ ਇੱਟ ਦੱਬੀ, ਸਮਝ ਲਓ ਵੀ ਖੂਹ ਦੇ ਵਿੱਚੋਂ ਇੱਟ ਦੱਬ ਦਿੰਦਾ ਨਾ ਜਿਵੇਂ ਕੋਈ, ਉਸੇ ਤਰ੍ਹਾਂ ਤੁਹਾਡੀ ਸਰਕਾਰ ਦੱਬੀ ਜਾਣੀ ਹੈ। ਕਿਆ ਸੋਹਣੇ ਲੱਗਦੇ, ਵਾਹ ਜੀ, ਹੱਥ ਜੋੜਦੇ ਤੁਹਾਡੇ। ਅੱਛਾ ਜੀ, ਉਹ ਸੱਚੇ ਆ ਭਗਵੰਤ ਮਾਨ ਜੀ, ਸੱਚੇ ਮੁੱਖ ਮੰਤਰੀ ਜੀ, ਸਕੂਲ ਆਫ ਐਮੀਨੈਂਸ ਕਿਤੇ ਸਾਡੇ ਗਰੀਬਾਂ ਦੇ ਬੱਚਿਆਂ ਦੇ ਬਰੋਬਰ ਵੀ ਡੀਸੀ, ਐਸਐਸਪੀ, ਐਮਐਲਏ, ਐਮਪੀ ਦੇ ਬੱਚੇ ਸਕੂਲਾਂ 'ਚ ਲਾ ਦੋ ਤਾਂ ਕਿੱਡੀ ਵਧੀਆ ਗੱਲ ਹੈ ਯਾਰ। ਨਾਲੇ ਫਾਜ਼ਿਲਕਾ 'ਚ ਵੀ ਤੁਸੀਂ ਬਣਾਈ ਆ ਸਕੂਲ ਆਫ ਐਮੀਨੈਂਸ, ਸਹਿਰਾ ਅੰਮ੍ਰਿਤਸਰ ਤੁਸੀਂ ਉਹ ਬਣਾਈ ਖੜੇ ਆ, ਤੇ ਸਾਡਾ ਫਾਜ਼ਿਲਕਾ ਦੇ ਨਾਂ ਰੋਸ਼ਨ ਕਰਦੇ ਕਮ ਸੇ ਕਮ। ਅੱਛਾ, ਉਹ ਟੀਚਰ ਵਿਖਾਈ ਨਹੀਂ, ਖਾਲੀ ਮੇਜ਼ ਹੀ ਰੱਖਤੇ ਉੱਥੇ। ਜੇਕਰ ਮਹਾਰਾਜ ਤੁਸੀਂ ਇਹੀ ਕਰੋੜਾਂ ਰੁਪਈਆਂ ਦੇ ਜਿਹੜੇ ਸਾਡੇ ਟੀਚਰ ਜਿਹੜੇ ਤੁਹਾਡੇ ਤੋਂ ਲਾਠੀ ਚਾਰਜ ਕਰਾਉਂਦੇ ਫਿਰਦੇ ਆ, ਕੱਚੇ ਅਧਿਆਪਕ ਹੋ ਗਏ ਜਾਂ ਜਿਹੜੇ ਈਟੀਟੀ ਕਰੀ ਫਿਰਦੇ ਆ, ਉਹਨਾਂ ਨੂੰ ਨੌਕਰੀਆਂ ਦੇ ਦਿੰਦੇ ਇਹਨਾਂ ਪੈਸਿਆਂ ਦੀਆਂ, ਪਰ ਇੰਨਾ ਤੁਸੀਂ ਫਿਰ ਦਿਖਾਵਾ ਨਹੀਂ ਨਾ ਹੋਣਾ ਸੀ। ਇਹ ਜੀ ਬੈਨਰਾਂ ਤੇ ਪੈਸਾ ਬਹੁਤ ਲੱਗ ਰਿਹਾ, ਪਰ ਸਰਕਾਰ ਲੋਕਾਂ ਦੇ ਪੈਸਾ ਨਹੀਂ ਲਾ ਰਹੀ। ਚਲੋ ਤੁਸੀਂ ਵੀ ਕੋਸ਼ਿਸ਼ ਕਰਿਆ ਜੇ ਲੱਭ ਸਕਣ ਇਹ। ਅਸਲ 'ਚ ਤਾਂ ਇਹਨਾਂ ਦਾ ਜਿਹੜਾ ਕਹਿ ਲਓ ਨਾ, ਜਿਹੜਾ ਰੋਡ ਮੈਪ ਸੀ ਉਹ ਚੋਰੀ ਹੋ ਗਿਆ, ਹੁਣ ਰਪਟ ਵੀ ਪਤਾ ਨਹੀਂ ਕਿੱਥੇ ਲਿਖਾਉਣਗੇ। ਛੱਡੋ ਪਰੇ, ਆਪਾਂ ਚੱਲ ਗਏ, ਇਹਨਾਂ ਨੇ ਕਿਹੜਾ ਗੱਲ ਸਮਝਣੀ ਆ। ਮਾਨ ਸਾਹਿਬ, ਜਿੰਨੀ ਨਿਮਰਤਾ ਨਾਲ ਤੁਸੀਂ ਹੱਥ ਜੋੜੀ ਬੈਠੇ ਨੇ, ਇਦੋਂ ਜ਼ਿਆਦੇ ਖੁਸ਼ੀ ਦੇ ਨਾਲ ਤੁਹਾਨੂੰ ਲੋਕਾਂ ਨੇ ਬਾਨਵੇਂ ਸੀਟਾਂ ਜਿਤਾ ਕੇ ਦਿੱਤੀਆਂ। ਤੇ ਮਾਫੀ ਚਾਹੁੰਦਾ, ਤੁਸੀਂ ਬਾਨਵੇਂ ਸੀਟਾਂ ਦਾ ਨਾ ਮੁੱਲ ਨਹੀਂ ਮੋੜਿਆ, ਕੋਈ ਲੋਕਾਂ ਦਾ ਨਹੀਂ ਸਵਾਰਿਆ ਸਵਾਏ ਕਰਜ਼ਾ ਚੜਾਉਣ ਤੋਂ। ਹੁਣ ਐਡੇ ਐਡੇ ਬੈਨਰ ਕਰਨੇ ਕੀ ਸੀ? ਕਮਾਲ ਹੋ ਗਈ ਤੁਹਾਡੀ। ਇਹ ਜਿੰਨੇ ਮਰਜ਼ੀ ਤੁਸੀਂ ਬੈਨਰ ਲਾ ਦਿਓ, ਇਹ ਸਰਕਾਰ ਦੁਬਾਰਾ ਔਖੀ ਬਣੂਗੀ ਤੁਹਾਡੀ। ਇਹ ਬੇਨਤੀ ਸਮਝੋ ਜੀ। ਹੁਣ ਤਾਂ ਜਿਵੇਂ ਕੋਈ ਸਿਆਣਿਆਂ ਦੇ ਘਰੇ ਸਿਆਣਿਆਂ ਦੀ ਗੱਲ ਹੈ ਨਾ ਵੀ ਹੁਣ ਇੱਕ ਬੈਨਰ ਹੋਰ ਵੀ ਲਾਓ ਕਿ ਜ਼ੀਰੋ ਦੀ ਖੋਜ ਸਾਡੀ ਸਰਕਾਰ ਵਾਸਤੇ ਹੋਈ ਸੀ, ਬਸ ਜ਼ੀਰੋ ਦਿੱਤੀ ਤੁਹਾਨੂੰ। ਬਾਹੇ ਪੰਜਾਬ ਦੇ ਲੋਕੋ, ਇਹ ਬਹੁਤ ਜ਼ਿਆਦਾ ਲੱਗੇ ਪਏ ਆ ਜਿਹੜੇ ਪੋਸਟਰ ਲੱਗੇ ਪਏ ਨਾ ਬੈਨਰ ਲੋਹੇ ਦੀਆਂ ਪਾਈਪਾਂ ਵਾਲੇ, ਬਹੁਤ ਜ਼ਿਆਦਾ ਲੱਗੇ ਆ। ਮੁਕਤਸਰ ਤੋਂ ਕੋਟਕਪੂਰਾ ਰੋਡ ਜਾਓਗੇ, ਉੱਥੇ ਵੀ ਲੱਗੇ ਪਏ ਆ।
ਹਰ ਰੋਡਾਂ ਤੇ ਲੱਗੇ ਪਏ ਆ। ਆ ਮੇਰੇ ਹਿਸਾਬ ਨਾਲ ਜਿੱਡੀਆਂ ਮੋਟੀਆਂ ਪਾਈਪਾਂ ਪਾਈਆਂ ਪਈਆਂ, ਇਹ ਵੀਹ ਪੱਚੀ ਹਜ਼ਾਰ ਦੀਆਂ ਪਾਈਪਾਂ ਹੋਣਗੀਆਂ। ਉਹੀ ਵੀਹ ਪੱਚੀ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਕਰੋੜਾਂ ਰੁਪਈਆ ਲਾਉਣਾ, ਇਹੀ ਕਰੋੜਾਂ ਰੁਪਈਆਂ ਦੇ ਗਰੀਬ ਲੋਕਾਂ ਦੇ ਮਕਾਨ ਪੈਂਦੇ ਸੀ। ਬਾਕੀ ਤੁਸੀਂ ਸਮਝਦਾਰ ਹੋ। ਚੰਗਾ ਮਾਨ ਸਾਹਿਬ, ਲਾਓ ਲਾਓ ਪੋਸਟਰ ਲਾਓ ਤੁਸੀਂ। ਜੇਕਰ ਪੋਸਟਰਾਂ ਨਾਲ ਹੀ ਕੰਮ ਸਵਰਦੇ ਸੀ ਤੇ ਅਕਾਲੀ ਕੰਮ ਕਰੀ ਜਾਂਦੇ ਸੀ, ਕਾਂਗਰਸੀ ਕਰੀ ਜਾਂਦੇ ਸੀ, ਬੀਜੇਪੀ ਵਾਲੇ ਕਰੀ ਜਾਂਦੇ, ਤੁਸੀਂ ਕਾਹਨੂੰ ਇੰਨਾ ਕਾਹਨੂੰ ਇੰਨਾ ਦੁੱਖ ਪਹੁੰਚਾਇਆ ਆਪਦੇ ਸਰੀਰ ਨੂੰ? ਚਲੋ ਚਲੋ, ਕੋਈ ਨਹੀਂ ਕੋਈ, ਦੱਬੋ ਦੱਬੋ ਕੰਮ ਪੋਸਟਰਾਂ ਵਾਲਾ, ਦੱਬੋ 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 ਦੱਬੋ। ਆਓ ਚੱਲ ਗਏ ਬਈ, ਦੱਬਣ ਤੋਂ ਇਹਨਾਂ ਨੂੰ ਕੰਮ।